ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਖੜੇ ਆਂਗੇ। ਸਾਨੂੰ ਬੜੇ ਹੀ ਦੁਖੀ ਹੋ ਹਿਰਦੇ ਨਾਲ ਦੱਸਣਾ ਪੈ ਰਿਹਾ, ਪੰਜਾਬੀ ਯੂਨੀਵਰਸਿਟੀ ਭਾਸ਼ਾ ਦੇ ਨਾਮ ਤੇ ਬਣੀ ਹੋਈ ਵਿਸ਼ਵ ਦੀ ਦੂਜੀ ਯੂਨੀਵਰਸਿਟੀ ਹੈ ਜੀ। ਪਰ ਅੱਜ ਅਸੀਂ ਇੱਥੇ ਖੜੇ ਹਾਂ ਬਾਗਬਾਨੀ ਵਿਭਾਗ ਦੇ ਵਿੱਚ। ਪਿਛਲੇ ਸਮੇਂ ਦੌਰਾਨ ਯੂਨੀਵਰਸਿਟੀ ਵੱਲੋਂ ਇੱਕ ਮਹਾਨ ਕੋਸ਼ ਛਾਪਿਆ ਜਾਂਦਾ ਗਾ। ਜਿਹੜਾ ਉਹ ਮਹਾਨ ਕੋਸ਼ ਆ, ਉਹਦੇ ਵਿੱਚ 65,000 ਲਗਭਗ ਐਂਟਰੀ ਆ ਤੇ ਜਿਹਦੇ ਵਿੱਚੋਂ 25 ਜਾਂ 30,000 ਇਹਨਾਂ ਨੇ ਗਲਤੀ ਕਰ ਦਿੱਤੀ ਗਈ। ਵਿਦਵਾਨਾਂ ਵੱਲੋਂ ਜਦੋਂ ਉਹਦੇ ਤੇ ਇਤਰਾਜ਼ ਜਤਾਏ ਗਏ ਤਾਂ ਉਹਦੇ ਤੇ ਕਮੇਟੀਆਂ ਬਣੀਆਂ, ਤਾਂ ਕਮੇਟੀ ਵੱਲੋਂ ਸੁਜੈਸ਼ਨ ਦਿੱਤਾ ਗਿਆ ਵੀ ਇਹ ਸਾਡੇ ਇਤਿਹਾਸ ਨੂੰ ਰਲਗੱਡ ਨਾ ਕਰੇ, ਇਹਨੂੰ ਡਿਸਟਰੋਏ ਕਰ ਦਿੱਤਾ ਜਾਵੇ। ਪਰ ਡਿਸਟਰੋਏ ਦਾ ਇੱਕ ਵਿਧੀ ਵਿਧਾਨ ਹੁੰਦਾ, ਇੱਕ ਤਰੀਕਾ ਹੁੰਦਾ। ਇਹ ਸਾਡੀ ਇਤਿਹਾਸ ਦੀ, ਸਾਡੀ ਰਿਲੀਜੀਅਸ ਇੱਕ ਕਿਤਾਬ ਲਾ ਲਓ, ਸਕ੍ਰਿਪਚਰ ਲਾ ਲਓ, ਸਾਡਾ ਇਹ ਖਰੜਾ ਲਾ ਲਓ ਤੇ ਸਾਡਾ ਮਹਾਨ ਕੋਸ਼ ਇੱਕ ਡਿਕਸ਼ਨਰੀ ਲਾ ਲਓ। ਜਿਹੜਾ ਵੀ ਸਕਾਲਰ ਜਾਂ ਇੱਕ ਖੋਜੀ ਇਹਨੂੰ ਕੁਝ ਵੀ ਨਾਮ ਲੈ ਸਕਦਾ। ਪਰ ਅੱਜ ਜਿਸ ਸਥਾਨ ਤੇ ਅਸੀਂ ਖੜੇ ਹਾਂ, ਤੁਹਾਨੂੰ ਅਸੀਂ ਦਿਖਾਉਣਾ ਚਾਹੁੰਦੇ ਹਾਂ ਵੀ ਇਸ ਯੂਨੀਵਰਸਿਟੀ ਨੇ ਇਹਦਾ ਦੇਖੋ ਕੀ ਹਾਲ ਕੀਤਾ ਗਾ। ਇਹ ਜਿਹੜਾ ਯੂਨੀਵਰਸਿਟੀ ਡਿਸਟਰੋਏ ਕਰ ਰਹੀ ਆ ਮਹਾਨ ਕੋਸ਼ ਨੂੰ ਇੱਕ ਸਾਜ਼ਿਸ਼ ਤਹਿਤ, ਬੜੇ ਵੱਡੇ ਪੱਧਰ ਤੇ ਟਰਾਲੀਆਂ ਭਰ ਭਰ ਕੇ ਲਿਆ ਕੇ ਘੱਟੋ ਘੱਟ 8 ਤੋਂ 10 ਟਰਾਲੀਆਂ ਇਹਨਾਂ ਨੇ ਆ ਇੱਥੇ ਸਿੱਟ ਦਿੱਤੀਆਂ ਨੇਗੀਆਂ। ਉਹ ਇੱਕ ਵੱਡਾ ਟੋਆ ਪਰਲੇ ਪਾਸੇ ਪੱਟ ਲਿਆ ਗਿਆ ਗਾ, ਆ ਤੁਸੀਂ ਦੇਖ ਸਕਦੇ ਹੋ ਆ ਸਾਰਾ। ਉਦੋਂ ਬਾਅਦ ਜਦੋਂ ਅਸੀਂ ਇਹਦੇ ਉੱਤੇ ਇਤਰਾਜ਼ ਜਤਾਇਆ ਤਾਂ ਛੇਤੀ ਛੇਤੀ ਇਹਨੂੰ ਪੂਰਨ ਲਈ ਇਹਦੇ ਵਿੱਚ ਪਾਣੀ ਛੱਡ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ 5 ਫੁੱਟ ਦਾ ਟੋਆ ਪਾਣੀ ਨਾਲ ਲਗਭਗ 4 ਫੁੱਟ ਭਰ ਚੁੱਕਿਆ ਗਿਆ। ਸੋ ਅਸੀਂ ਚਾਹੁੰਦੇ ਹਾਂ ਵੀ ਇਹਦੇ ਤੇ ਆਓ ਵੱਧ ਤੋਂ ਵੱਧ ਆਵਾਜ਼ ਬੁਲੰਦ ਕਰੀਏ ਤੇ ਆਪਦੇ ਇਤਿਹਾਸ ਨੂੰ, ਆਪਦੇ ਵਿਰਸੇ ਨੂੰ ਨਸ਼ਟ ਹੋਣੋਂ ਬਚਾਈਏ ਤੇ ਇਹਨਾਂ ਯੂਨੀਵਰਸਿਟੀ ਦੇ ਵਿੱਚ ਕਾਬਜ ਅਜਿਹੇ ਅਧਿਕਾਰੀਆਂ ਨੂੰ।